ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ J T N news ਤੇ ਆ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ, ਪਿੰਡ ugrahan ਦੇ ਵਿੱਚ ਕਈ ਦਿਨਾਂ ਤੋਂ ਇੱਕ ਵਿਵਾਦ ਜਿਹਾ ਚੱਲ ਰਿਹਾ ਸੀਗਾ ਰੂੜੀਆਂ ਨੂੰ ਚੁਕਵਾਉਣ ਵਾਸਤੇ। ਆ ਤੁਸੀਂ ਦੇਖ ਸਕਦੇ ਹੋ sarpanch ਸਾਹਿਬ ਖੜੇ ਨੇ ਤੇ ਸਾਰੀ ਪੰਚਾਇਤ ਖੜੀ ਆ ਤੇ ਨਾਲ ਆਪਣੇ ਕਮਾਂਡ ਸਿੰਘ ਜੀ ਖਾਲਸਾ ਖੜੇ ਨੇ ਤੇ ਆਪਾਂ ਇਹਨਾਂ ਤੋਂ ਜਾਣਾਂਗੇ ਵੀ ਕਿਸ ਤਰ੍ਹਾਂ ਇਹ ਸਹਿਮਤੀ ਹੋਈ ਆ। ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੋਗੇ ਫਿਰ?
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਇੱਕ ਤਾਂ ਅਸੀਂ sarpanch ਨੂੰ ਬਹੁਤ ਵੱਡੀ ਵਧਾਈ ਵੀ ਦਿੰਨੇ ਆ। ਕਿਉਂ ਦਿੰਨੇ ਆ? ਵੀ ਇਹ ਸਾਰੇ ਪਿੰਡ ਦੀ ਜਗ੍ਹਾ ਛਡਾ ਰਿਹਾ ਹੈ, ਓਰਾ ਓਰਾ ਛਡਾ ਰਿਹਾ ਲਾ ਕੇ ਪਈਆਂ ਤੋਂ ਵੀ। ਤੇ ਦੂਜੀ ਗੱਲ, ਜਿਹੜਾ ਉਰੇ ਸਾਡਾ ਰੇੜਕਾ ਚੱਲ ਰਿਹਾ ਸੀ, ਪਹਿਲਾਂ ਸਾਡੇ ਲੋਕਾਂ ਦੇ ਵਿੱਚ ਇਹ ਸੀ ਦਿਮਾਗ ਦੇ ਵਿੱਚ ਵੀ ਇਹ ਸਾਰੀ ਨੂੰ ਮਤਲਬ ਬਗਲਣਗੇ, ਪਰ ਨਹੀਂ, ਇਹ ਕਹਿੰਦੇ ਵੀ ਜਿੰਨੀ ਜਗ੍ਹਾ ਦੀ ਸਾਨੂੰ ਲੋੜ ਹੈ ਉਨੀ ਅਸੀਂ ਮਤਲਬ ਇੱਥੇ ਆਂਗਣਵਾੜੀ ਬਣਾ ਕੇ ਦੂਜੀ ਜਗ੍ਹਾ ਅਸੀਂ ਮਜ਼ਦੂਰਾਂ ਨੂੰ ਵੀ, ਜਿਹੜਿਆਂ ਦੀ ਉਰੇ ਜਗ੍ਹਾ ਆਊਗੀ, ਉਹ ਜਗ੍ਹਾ ਮਤਲਬ ਪਿੱਛੇ ਬਹੁਤ ਪਈ ਹੈ, ਉਹ ਕਹਿੰਦੇ ਵੀ ਅਸੀਂ ਪਿੱਛੇ ਮਤਲਬ ਦੇਵਾਂਗੇ। Sarpanch ਨੇ ਮੰਨਿਆ ਵੀ ਮੈਂ ਜ਼ਿੰਮੇਦਾਰ ਹਾਂ, ਵੀ ਇੱਥੇ ਤੁਹਾਨੂੰ ਕੋਈ ਹਿਲਾਊਗਾ ਨਹੀਂ। ਤੇ ਇਹ ਅੱਜ ਫੈਸਲਾ ਸਾਡਾ ਥਾਈ ਦੇ ਵਿੱਚ ਹੋ ਗਿਆ। ਹੁਣ ਅਸੀਂ ਉਹ ਥਾਂ ਦੇ ਵਿੱਚ ਖੜੇ ਹਾਂ। ਇਹ ਆਪਦੀ ਮਿਣ ਕੇ ਜਿੰਨੀ ਇਹਨਾਂ ਨੂੰ ਲੋੜ ਹੈ ਆਂਗਣਵਾੜੀ ਵਾਸਤੇ ਜਾਂ ਥੋੜਾ ਘਣਾ ਉਹਦੇ ਵਿੱਚ ਪਾਰਕ ਹੁੰਦਾ ਹੈ, ਉਹ ਉਹ ਵੀ ਬਣਾਉਣ ਵਾਸਤੇ ਅ, ਸਾਨੂੰ ਇਹ ਵੀ ਵਧੀਆ ਵੀ ਚੱਲ ਸਾਡੇ ਬਾਰਾਂ ਦੇ ਵਿੱਚੋਂ ਗੰਦ ਚੱਕਿਆ ਜਾਂਦਾ ਹੈ, ਪਰ ਸਾਡੀ ਤਾਂ ਇਹੀ ਖੁਆਇਸ਼ ਸੀ ਵੀ ਭਾਈ ਸਾਨੂੰ ਇਹਨਾਂ ਲੋਕਾਂ ਨੂੰ ਰੂੜੀਆਂ ਲਾਉਣ ਨੂੰ ਥਾਂ ਹੋਵੇ। ਤੇ ਕਿਉਂ ਹੁਣ ਜੇ ਪਸ਼ੂ ਨਹੀਂ ਕਿਸੇ ਕੋਲੇ ਤਾਂ ਕਿਸੇ ਟਾਈਮ ਲੈ ਵੀ ਸਕਦਾ ਉਹ। ਤਾਂ ਇਹ ਸਭ ਦਾ ਇੱਥੇ ਸਾਡਾ ਮਤਲਬ ਦੋ ਸੌ ਸਾਲ ਦਾ ਸੀ, ਉਹਦੇ ਵਿੱਚ ਪਤਾ ਕੀ ਚੀਜ਼ ਹੈ ਵੀ ਜੇ ਅੱਜ ਅਸੀਂ ਐਂ ਕਰ ਦਿੰਦੇ, ਜੇ ਅਸੀਂ ਐਂ ਕਰ ਦਿੰਦੇ ਤਾਂ ਇੱਥੇ ਮਤਲਬ ਮੈਨੂੰ ਵੀ ਲੋਕ ਮਿਹਣੇ ਦਿੰਦੇ ਬਾਹਰੋਂ। ਮੈਂ ਸੀਪੀਆਈ ਐਮਐਲ ਲਿਬਰੇਸ਼ਨ ਮੁਕਤੀ ਮੋਰਚਾ ਪੰਜਾਬ ਸੰਗਰੂਰ ਜ਼ਿਲ੍ਹੇ ਦਾ ਮੀਤ ਪ੍ਰਧਾਨ, ਸੂਬਾ ਕਮੇਟੀ ਮੈਂਬਰ, ਉਹਦੇ ਕਰਕੇ ਨਹੀਂ ਮੈਨੂੰ ਕਈ ਨੇ ਸਵਾਲ ਵੀ ਕੀਤੇ, ਮੇਰੇ ਬੱਚੇ ਨੇ ਵੀ ਸਵਾਲ ਕੀਤਾ ਵੀ ਤੇਰਾ ਉੱਥੇ ਕੀ ਹੈ? ਮੈਂ ਕਿਹਾ ਵੀ ਨਹੀਂ, ਮੇਰਾ ਭਾਈਚਾਰਾ ਹੈ, ਮੇਰੇ ਸਕੇ ਭਾਈ ਨੇ, ਮੈਂ ਉੱਥੇ ਲੜੂੰ ਜਾ ਕੇ, ਮੈਂ ਉੱਥੇ sarpanch ਨਾਲ ਗੱਲ ਕਰੂੰ ਜਾ ਕੇ। ਪਰ ਸਾਡੀ ਬਹੁਤ ਵੱਡੀ ਅੱਜ ਖੁਸ਼ੀ ਦੀ ਗੱਲ ਹੈ, sarpanch ਨੇ ਵੀ ਜਿਵੇਂ ਅਸੀਂ ਨੇ ਕਿਹਾ ਮੰਨੀ ਗੱਲ, ਅਸੀਂ ਨੇ ਵੀ ਕੁਝ ਮੰਨੀ, ਤਾਂ ਸਾਡਾ ਅੱਜ ਸਮਝੌਤਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।
ਇਹ ਕੁਛ ਕੁਛ ਗਲਤ ਫਹਿਮੀਆਂ ਸੀ ਜੋ ਇਕੱਠੇ ਪੰਚਾਇਤ ਸਮੇਤ ਤੇ ਬਾਕੀ ਜੋ ਮਜ਼੍ਹਬੀ ਨਿਵਾਸੀਆਂ ਜੋ ਮਤਲਬ ਮੂਹਰੇ ਲੱਗੇ ਮੋਹਤਬਰ ਬੰਦੇ ਨੇ, ਉਹਨਾਂ ਸਾਰਿਆਂ ਨੇ ਇਹ ਗਲਤ ਫਹਿਮੀਆਂ ਮਤਲਬ ਕਲੀਅਰ ਹੋ ਗਈਆਂ। ਤੇ ਹੁਣ ਇੱਥੇ ਜਿਵੇਂ ਮਤਲਬ sarpanch ਜਾਂ ਪੰਚਾਇਤ ਕਹਿੰਦੀ ਆ, ਉਹਨਾਂ ਦੇ ਨਾਲ ਮਿਲ ਕੇ ਸਾਰਾ ਪਿੰਡ ਦਾ ਕੰਮ ਹੋਵੇਗਾ। ਤੇ ਆਹ ਸਾਹਮਣੇ ਦੇਖ ਲਓ ਜੀ।
ਨਾਲੇ ਹੋਰ ਹੈ, ਜਿਹੜੇ ਕਦੇ ਬਾਕੀ ਇੱਕ ਦੂਜੇ ਬਾਕੀ ਇੱਕ ਦੂਜੇ ਨੂੰ ਉਹ ਕਰਦੇ ਨੇ, ਉਹ ਕਰਨ ਨਾ ਬਸ, ਇਸ ਤੋਂ ਬਾਅਦ ਕੋਈ ਨਾ ਪੰਚਾਇਤ।
ਹਾਂ ਹਾਂ ਵਿੱਚ ਅ- ਅਗਲਿਆਂ ਦੀਆਂ ਕੋਈ ਹੋਰ ਰੰਜਿਸ਼ਾਂ ਨੇਗੀਆਂ, ਉਂਗਲਬਾਜ਼ੀ ਹੈ ਜਿਹੜੀ, ਉਹ ਉਂਗਲਬਾਜ਼ੀ ਆਪਣੀ ਬੰਦ ਕੀਤੀ ਜਾਵੇ, ਕਿਉਂਕਿ ਹੁਣ ਸਾਰਾ ਕੁਝ ਕਲੀਅਰ ਹੋ ਚੁੱਕਿਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।